ਰਾਮਲੀਲਾ ਨਗਰ ਖੇੜੇ ਦੀ ਜੱਗ, ਲੰਗਰ ਅਤੇ ਅੱਖਾਂ ਦੇ ਕੈਂਪਾਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਨਿਭਾਈਆਂ ਜਾ ਰਹੀਆਂ ਸ਼ਾਨਦਾਰ ਸੇਵਾਵਾਂ ਬਦਲੇ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ 23 ਮਾਰਚ 2022 ਨੂੰ zirakpur ਚੰਡੀਗੜ੍ਹ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਕੇ ਮਾਣ ਤੇ ਫਖਰ ਮਹਿਸੂਸ ਕੀਤਾ ਜਾਂਦਾ ਹੈ। ਬੋਲੇ ਸੋ ਨਿਹਾਲ।
ਹੋਏ ਜੀ, ਹੋਏ।
ਹਾਂਜੀ ਵੀਰ ਜੀ, ਆਪਾਂ ਕਦ ਤੋਂ ਲਵਾ ਰਹੇ ਹਾਂ ਜੀ ਇਹ ਕੈਂਪ?
ਇਹ ਸੰਨ 2005, 5 ਮਈ 2004 ਤੋਂ ਇਹ ਅੱਖਾਂ ਦੇ ਕੈਂਪਾਂ ਦੀ ਜੋ ਲੜੀ ਆਰੰਭ ਕੀਤੀ ਗਈ ਸੀ, ਅੱਜ 74ਵਾਂ ਕੈਂਪ ਪਿੰਡ ਭਬਾਤ ਵਿਖੇ ਲਗਵਾਇਆ ਜਾ ਰਿਹਾ ਹੈ, ਜੋ ਕਿ ਜਿਸ ਵਿੱਚ ਤਕਰੀਬਨ 15,000 ਦੇ ਕਰੀਬ ਕਰੀਬ ਲੋਕਾਂ ਨੂੰ ਮੁਫਤ ਲੈਂਸ ਇਲਾਕੇ ਦੇ ਨੂੰ ਪਵਾਏ ਜਾ ਚੁੱਕੇ ਹਨ ਅਤੇ 33,000 ਮਰੀਜ਼ਾਂ ਦੀ ਮੁਫਤ OPD ਇਹਨਾਂ ਮਹਾਨ ਕੈਂਪਾਂ ਵਿੱਚ ਗੁਰਮਤਿ ਪ੍ਰਚਾਰ ਸੇਵਾ ਸੁਸਾਇਟੀ, ਯੋਗੀ ਯੂਥ ਸੇਵਾ ਸੁਸਾਇਟੀ ਵੱਲੋਂ ਕਰਵਾਈ ਜਾ ਚੁੱਕੀ ਹੈ। ਆਉਣ ਵਾਲੇ ਸਮੇਂ ਵਿੱਚ ਵੀ ਮੈਂ ਵਾਅਦਾ ਕਰਦਾ ਹਾਂ ਕਿ ਯੋਗੀ ਯੂਥ ਸੇਵਾ ਸੁਸਾਇਟੀ ਦੇ ਨੌਜਵਾਨ ਬੱਚੇ ਜੋ ਕਿ ਨਸ਼ਿਆਂ ਦੀ ਭਰਮਾਰ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਵਿਸ਼ੇਸ਼ ਉਪਰਾਲੇ ਕਰ ਰਹੇ ਹਨ, ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਵਿਸ਼ੇਸ਼ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ। ਅੱਜ ਇਹ ਯੋਗੀ ਯੂਥ ਸੇਵਾ ਸੁਸਾਇਟੀ ਵੱਲੋਂ 74ਵਾਂ ਮੁਫਤ ਅੱਖਾਂ ਦਾ ਕੈਂਪ ਲਗਵਾਇਆ ਜਾ ਰਿਹਾ ਹੈ, ਜਿਸ ਵਿੱਚ ਲੈਂਜ ਫ੍ਰੀ ਪਵਾਏ ਜਾਣਗੇ ਸੁਸਾਇਟੀ ਵੱਲੋਂ ਅਤੇ ਆਉਣ ਵਾਲੇ ਸਮੇਂ ਵਿੱਚ ਮੈਡੀਕਲ ਕੈਂਪ ਤੇ ਖੂਨਦਾਨ ਕੈਂਪਾਂ ਦਾ ਆਯੋਜਨ ਵੀ ਸੁਸਾਇਟੀ ਵੱਲੋਂ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿੰਨੇ ਕੁ ਬੰਦੇ ਦਾ ਹੋ ਜਾਂਦਾ ਜੀ ਉਰੇ ਇੱਕ ਵਾਰੀ 'ਚ?
ਇੱਕ ਵਾਰੀ 'ਚ 100-150 ਤਕਰੀਬਨ ਤਕਰੀਬਨ। ਪਿਛਲੇ ਦਿਨਾਂ 'ਚ ਤਾਂ ਜੀ ਕਰੋਨੇ ਤੋਂ ਪਹਿਲਾਂ ਪਹਿਲਾਂ 100-150 ਮਰੀਜ਼ ਹੋ ਜਾਂਦਾ ਸੀ ਤੇ ਅੱਜ ਵੀ ਸਾਨੂੰ ਉਮੀਦ ਹੈ ਕਿ 40-50 ਮਰੀਜ਼ਾਂ ਨੂੰ ਮੁਫਤ ਲੈਂਸ।
ਕਿ ਕਿਹੜੇ ਡਾਕਟਰ ਕਿੱਥੋਂ ਆ ਰਹੇ ਆ ਜੀ ਲੈਂਸ?
ਇੱਕ ਸ੍ਰੀ ਗੁਰੂ ਹਰਰਾਏ ਸਾਹਿਬ, ਬੀਬੀ ਭਾਨੀ ਜੀ ਗੁਰਦੁਆਰਾ ਫੇਜ਼ 7 ਦੀ ਜੋ ਇੱਥੇ ਹਸਪੀਟਲ ਹੈ ਚੈਰੀਟੇਬਲ, ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ।
ਮਰੀਜ਼ ਇੱਥੇ ਰੱਖੇ ਜਾਂਦੇ ਆ ਕਿ ਉਹਨਾਂ ਨੂੰ ਘਰ?
ਨਹੀਂ, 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 ਮਰੀਜ਼ ਸਿਰਫ ਚੈੱਕਅਪ ਹੋਏਗਾ ਜੀ ਉਰੇ। ਚੈੱਕਅਪ ਤੋਂ ਬਾਅਦ ਡੇਟ ਤੋਂ ਬਾਅਦ ਉੱਥੇ ਜਾ ਕੇ ਆਪਾਂ ਲੈਂਜ ਫ੍ਰੀ ਪਾਏ ਜਾਣਗੇ।
ਲੈਂਜ ਫ੍ਰੀ ਪਾਏ ਠੀਕ, ਸ਼ੁਕਰੀਆ।
ਹਾਂਜੀ।
ਇਹ ਸਨ ਜੀ ਜਗਦੇਵ ਸਿੰਘ ਜੀ, ਜਿਹੜੇ ਹਰ ਸਾਲ ਜਿਹੜੇ ਕੈਂਪ ਲਵਾਉਂਦੇ ਆ, ਅੱਖਾਂ ਦਾ ਕੈਂਪ, ਮੁਫਤ ਕੈਂਪ ਲਗਵਾਇਆ ਜਾਂਦਾ। 74ਵਾਂ ਇਹ ਜਿਹੜਾ ਕੈਂਪ ਗੁਰਮਤਿ ਪ੍ਰਚਾਰ ਸੇਵਾ ਸੁਸਾਇਟੀ ਵੱਲੋਂ ਲਵਾਇਆ ਜਾ ਰਿਹਾ। ਇੱਕ ਹੋਰ ਵੱਡੀ ਗੱਲ ਹੈ, ਇਹਨਾਂ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਵੀ ਮੁਫਤ ਕਰਵਾਏ ਜਾਂਦੇ ਆ ਹਰ ਸਾਲ ਤੇ ਦੂਜਾ ਬਲੱਡ ਡੋਨੇਸ਼ਨ ਕੈਂਪ ਵੀ ਲਗਵਾਏ ਜਾਂਦੇ ਆ। ਸ਼ੁਕਰੀਆ।